ਆਪ ਜੀ ਦੇ ਪਾਕ ਮੁਬਾਰਕ ਸਥਾਨ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਦੇ ਸਨਮੁਖ ਸੱਚੇ ਪਾਤਸ਼ਾਹ ਜੀਓ ਅਰਦਾਸ ਬੇਨਤੀ ਹੈ। ਸੱਚੇ ਪਾਤਸ਼ਾਹ ਜੀਓ, ਸ੍ਰੀ ਗੁਰੂ ਤੇਗ ਬਹਾਦਰ ਜੀਓ ਮਹਾਰਾਜ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ, ਤਿੰਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਤਿਗੁਰੂ ਜੀਓ, ਜੋ ਸ਼ਤਾਬਦੀ ਮਨਾਉਂਦਿਆਂ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਪੰਥ ਦੇ ਸਹਿਯੋਗ ਨਾਲ ਇਹ ਸ਼ਹੀਦੀ ਸਾਕੇ ਮਨਾਏ ਜਾ ਰਹੇ ਨੇ। ਸੱਚੇ ਪਾਤਸ਼ਾਹ ਜੀਓ, ਇਸੇ ਦੇ ਤਹਿਤ ਕਾਰ ਸੇਵਾ ਗੁਰਦੁਆਰਾ ਕਿਲ੍ਹਾ ਅਨੰਦਗੜ੍ਹ ਸਾਹਿਬ ਵੱਲੋਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਪਾਵਨ ਦਰਬਾਰ ਦੇ ਜੋ ਚਾਂਦੀ ਦੇ ਦਰਵਾਜ਼ਿਆਂ ਦੀ ਸੇਵਾ ਹੋਈ ਹੈ, ਆਪ ਨੇ ਕਿਰਪਾ ਕਰਨੀ, ਮਿਹਰ ਕਰਨੀ ਸੱਚੇ ਪਾਤਸ਼ਾਹ ਜੀਓ, ਇਹ ਸੁੰਦਰ ਦਰਵਾਜ਼ੇ ਆਪ ਜੀ ਦੇ ਦਰਬਾਰ ਵਿੱਚ ਸ਼ੋਭਨੀਕ ਹੋਣ, ਕੌਮ ਦੇ ਅੰਦਰ ਏਕਤਾ, ਇਤਫਾਕ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਜੀਓ। ਸੱਚੇ ਪਾਤਸ਼ਾਹ ਜੀ, ਇਹ ਜੋ ਸ਼ਤਾਬਦੀ ਹੈ, ਆਪ ਦਾ ਪੰਥ ਆਪ ਦੇ ਥਾਪੜੇ ਦੇ ਨਾਲ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਦਰ ਵਿਖੇ ਮਨਾਉਣ ਦੇ ਲਈ ਸਤਿਗੁਰੂ ਜੀਓ ਅਸੀਸ ਲੈਣ ਦੇ ਲਈ ਖੜ੍ਹਾ ਹੈ। ਆਪ ਨੇ ਕਿਰਪਾ ਕਰਨੀ ਸੱਚੇ ਪਾਤਸ਼ਾਹ, ਇਹ ਸ਼ਹੀਦੀ ਸ਼ਤਾਬਦੀ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੱਚੇ ਪਾਤਸ਼ਾਹ ਜੀਓ ਸਮੁੱਚਾ ਹੀ ਪੰਥ ਮਿਲ ਜੁਲ ਕੇ ਸਤਿਗੁਰੂ ਜੀਓ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਗੁਰੂ ਜੀਓ ਥਾਪੜਾ ਰੱਖਣਾ ਜੀ, ਇਹ ਦਿਹਾੜੇ ਇਸੇ ਤਰ੍ਹਾਂ ਸ਼ਰਧਾ ਭਾਵਨਾ ਨਾਲ ਮਨਾਈਏ। ਅੱਜ ਸਮੂਹ ਕਾਰ ਸੇਵਾ ਵਾਲੇ ਮਹਾਂਪੁਰਸ਼, ਦਲ ਪੰਥ, ਸਿੱਖ ਸੰਸਥਾਵਾਂ ਤੇ ਆਪ ਜੀ ਦੇ ਸਮੂਹ ਸੇਵਕ ਖੜ੍ਹੇ ਆ। ਸੱਚੇ ਪਾਤਸ਼ਾਹ ਜੀ, ਆਪ ਨੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਆਪ ਜੀ ਦੇ ਹਜ਼ੂਰ ਕੜਾਹ
ਵਾਹਿਗੁਰੂ ਸਤਿਨਾਮ।
ਆਰੰਭ ਹੋਣਾ, ਜਿਹੜਾ ਸਾਨੂੰ ਯਾਦ ਦਿਵਾਊਗਾ ਕਲਗੀਧਰ ਪਾਤਸ਼ਾਹ ਜੀ ਆਪ ਸੀਸ ਲੈ ਕੇ, ਧੰਨ ਕਲਗੀਆਂ ਵਾਲੇ ਪਾਤਸ਼ਾਹ ਦੇ ਪਿਤਾ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਸਮੁੱਚਾ ਖਾਲਸਾ ਪੰਥ ਐਸ ਸਥਾਨ ਤੇ ਪਹੁੰਚਦਾ। ਸੋ ਉਹਦੇ ਵਿੱਚ ਸਾਰਿਆਂ ਨੂੰ ਬੇਨਤੀ ਆ, ਕਈਆਂ ਥਾਵਾਂ ਤੇ 23 ਤੋਂ 25, 23 ਤੋਂ 25 ਜਿਹੜੇ ਆ ਉਹ ਸਮਾਗਮ, ਕਿਉਂਕਿ ਸਤਿਗੁਰੂ ਜੀ ਦਾ ਜਿਹੜਾ ਉੱਥੇ ਸ਼ਹੀਦੀ ਹੋਈ ਉਹ ਸੀਸਗੰਜ ਵਿਖੇ ਹੋਈ, ਤੇ 29 ਤਰੀਕ ਤੱਕ ਨਿਰੰਤਰ ਇੱਥੇ ਐਸੇ ਸਥਾਨ ਤੇ ਦਿਨ ਤੇ ਰਾਤ ਦੇ ਸਮਾਗਮ ਚੱਲਣੇ ਆ। 29 ਤਰੀਕ ਨੂੰ ਕੋਈ ਵੀ ਮਾਈ ਭਾਈ, ਜਿੰਨੇ ਵੀ ਪਰਿਵਾਰ ਆ, ਉਹਨਾਂ ਚੋਂ ਇੱਕ ਇੱਕ ਦੋ ਦੋ ਜੀ ਜ਼ਰੂਰ ਉਸ ਸਥਾਨ ਤੇ ਪਹੁੰਚਣ। ਸੋ ਮੈਂ ਜਿੱਥੇ ਇਹ ਤੁਹਾਨੂੰ ਬੇਨਤੀ ਕਰਦਾ, ਉੱਥੇ ਨਾਲ ਦੀ ਨਾਲ ਅੱਜ ਗੁਰਦੁਆਰਾ ਸੀਸਗੰਜ ਵਿਖੇ ਜਿਹੜੇ ਸਾਡੇ ਦਰਵਾਜ਼ੇ ਸੀ, ਉਹ ਕਿਉਂਕਿ ਲੱਕੜ ਦੀ ਉਮਰ ਹੁੰਦੀ, ਉਹ ਉਮਰ ਪੂਰੀ ਹੋ ਚੁੱਕੀ ਸੀ। ਅੱਜ ਚਾਂਦੀ ਦੇ ਦਰਵਾਜ਼ੇ ਜਿਹੜੇ ਆ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਤੇ ਨਿਸ਼ਕਾਮ ਸੇਵਕ ਜਥਾ, ਉਹਨਾਂ ਵੱਲੋਂ ਸਾਡੇ ਬਾਬਾ ਭਾਈ ਇੰਦਰਜੀਤ ਸਿੰਘ ਜੀ ਬਿੱਟੂ ਤੇ ਹੋਰ ਮਹਾਂਪੁਰਸ਼ ਸਾਰੇ ਅਨੇਕਾਂ ਹੀ, ਤੇ ਉਚੇਚੇ ਤੌਰ ਤੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਦੇ ਨਾਲ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਤੇ ਸਮੁੱਚੀਆਂ ਜਥੇਬੰਦੀਆਂ, ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ, ਬਾਬਾ ਨਰਿੰਦਰ ਸਿੰਘ ਜੀ ਲੰਗਰਾਂ ਵਾਲੇ, ਬਾਬਾ ਅਮਰੀਕ ਸਿੰਘ ਜੀ ਤੇ ਸਾਡੇ ਬਾਬਾ ਬਚਨ ਸਿੰਘ ਜੀ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਡਾਕਟਰ ਦਲਜੀਤ ਸਿੰਘ ਜੀ ਭਿੰਡਰ, ਨਾਲ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਸਾਰਿਆਂ ਨੂੰ ਮੈਂ ਜਿੱਥੇ ਅੱਜ ਇਹ ਨਵੇਂ ਦਰਵਾਜ਼ੇ ਲੱਗੇ ਚਾਂਦੀ ਦੇ, ਉੱਥੇ ਕਾਮਨਾ ਕਰਦਾ, ਸਤਿਗੁਰੂ ਜੀ ਕਿਰਪਾ ਕਰਿਓ, ਇਹ ਕਾਰਜ ਗੁਰੂ ਪੰਥ ਖਾਲਸੇ ਦੇ ਆਦਿ ਜੁਗਾਦਿ ਇੱਦਾਂ ਚੱਲਦੇ ਜਾਣਾ ਤੇ ਸ਼ਤਾਬਦੀ ਨੂੰ ਚੜ੍ਹਦੀ ਕਲਾ ਵਿੱਚ ਮਨਾਈਏ। 29 ਤਰੀਕ ਨੂੰ ਕਿਸੇ ਘਰ ਦਾ ਵੀ ਇੱਕ ਇੱਕ ਦੋ ਜੋ ਜੀ ਉਹ ਜ਼ਰੂਰ ਇੱਥੇ ਪਹੁੰਚਣ, ਉਸ ਮਹਾਨ ਨਗਰ ਕੀਰਤਨ 'ਚ ਹਾਜ਼ਰੀ ਵੀ ਭਰਨ, ਇਸ ਸਥਾਨ ਦੇ ਉੱਤੇ ਆ ਕੇ ਉਹਨਾਂ ਗੁਰਮਤਿ ਦੇ ਸਮਾਗਮਾਂ ਦੇ ਵਿੱਚ ਵੀ ਸ਼ਾਮਲ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਵਾਹਿਗੁਰੂ ਸਤਿਨਾਮ।
ਹੈ, ਅਵਾਹ ਹੈ, ਅਗਾਹ ਹੈ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰੇਕ ਹੈ। ਭੁਜੰਗ ਪ੍ਰਯਾਸ ਨਮੋ ਸਰਬ ਬਾਣੇ, ਨਮੋ ਨਿਧਾਨੇ, ਨਮੋ ਦੇਵ ਦੇਵ
ਆਪ ਕੋਈ ਅੱਗੇ ਸਿੰਘ ਆਵੇ।
ਸਰਬ ਬਾਣੇ, ਨਮੋ ਸਰਬ ਬਾਣੇ, ਨਮੋ ਸਰਬ ਬਾਣੇ, ਅਨੰਤ
ਦਰਵਾਜ਼ੇ ਬਣਵਾਏ ਨੇ।